ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਸੋ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਤਿਆਰੀ ਕਰ ਰਹੇ ਹਰ ਵਿਦਿਆਰਥੀ ਦਾ ਇਸ ਚੈਨਲ ਤੇ ਨਿੱਘਾ ਸਵਾਗਤ ਕਰਦੇ ਹਾਂ। ਇਸ ਵੀਡੀਓ ਨੂੰ ਸ਼ੁਰੂ ਕਰੀਏ, ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਪੰਜਾਬੀ ਦੀ ਹਰ ਤਰ੍ਹਾਂ ਦੀ ਜਾਣਕਾਰੀ, ਚਾਹੇ ਉਹ ਤੁਹਾਡੇ ਸਿਲੇਬਸ ਪੁਆਇੰਟ ਆਫ View ਤੋਂ ਹੋਵੇ, ਚਾਹੇ ਤੁਸੀਂ ਕਿਸੇ ਤਰ੍ਹਾਂ ਦੀ ਜੋ ਵੀ ਵਿਸ਼ੇ ਦੀ ਤਿਆਰੀ ਕਰ ਰਹੇ ਹੋ ਜੋ ਪੰਜਾਬੀ ਦੇ ਨਾਲ ਸੰਬੰਧਿਤ ਰੱਖ ਰੱਖਦੇ ਹੋਣ, ਉਸ ਦੇ ਸੰਬੰਧ ਵਿੱਚ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ, ਹਰ ਤਰ੍ਹਾਂ ਦੀ ਜਾਣਕਾਰੀ ਤੇ ਹਰ ਤਰ੍ਹਾਂ ਦੀ ਪੇਪਰਾਂ ਦੀ ਤਿਆਰੀ ਇਸ ਚੈਨਲ ਤੇ ਆਪਾਂ ਕਰਵਾਉਂਦੇ ਰਹਿੰਦੇ ਹਾਂ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਾਸ਼ਾ ਨੂੰ ਸਮਝਦੇ ਹੋਏ ਪੰਜਾਬੀ ਉਪਭਾਸ਼ਾਵਾਂ ਨੂੰ ਡਿਟੇਲ ਦੇ ਵਿੱਚ ਪੜਾਂਗੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਸ਼ਾ ਕੀ ਹੁੰਦੀ ਹੈ। ਭਾਸ਼ਾ ਲੋਕ ਜੀਵਨ ਦਾ ਅਹਿਮ ਅੰਗ ਹੈ। ਇਹ ਮਨੁੱਖੀ ਸੱਭਿਆਚਾਰ ਦਾ ਸਭ ਤੋਂ ਕੀਮਤੀ ਸਰਮਾਇਆ ਹੈ। ਇਹ ਮਨੁੱਖੀ ਜਾਤੀ ਦੀ ਹੋਂਦ ਵੀ ਭਾਸ਼ਾ ਸਾਹਮਣੇ ਖੜ੍ਹੀ ਹੈ। ਇਨਸਾਨ ਦੀ ਬੁੱਧੀ ਅਤੇ ਸਿਆਣਪ ਭਾਸ਼ਾ ਰਾਹੀਂ ਹੋਂਦ ਵਿੱਚ ਆਈ ਹੈ। ਕਹਿਣ ਦਾ ਭਾਵ ਹੈ ਕਿ ਭਾਸ਼ਾ ਇੱਕ ਮਨੁੱਖੀ ਜੀਵਨ ਦਾ ਉਹ ਮਹੱਤਵਪੂਰਨ ਅੰਗ ਮੰਨਦੇ ਹਾਂ ਅਸੀਂ, ਜਿਸ ਤੋਂ ਬਿਨਾਂ ਸਾਡੇ ਮਨੁੱਖੀ ਸੱਭਿਆਚਾਰ ਦੀ ਹੋਂਦ ਬਿਲਕੁਲ ਅਸੰਭਵ ਹੈ। ਜੇ ਭਾਸ਼ਾ ਹੈ ਤਾਂ ਸਾਡਾ ਸੱਭਿਆਚਾਰ ਵਿਕਸਿਤ ਹੈ। ਸੋ ਇਸ ਦੇ ਸਹਾਰੇ ਹੀ ਇਨਸਾਨ ਆਪਣੀ ਬੁੱਧੀ ਅਤੇ ਸਿਆਣਪ ਨੂੰ ਇਸ ਦੇ ਰਾਹੀਂ ਆਪਣੀ ਪ੍ਰਗਟ ਕਰਦਾ ਹੈ। ਸੰਸਾਰ ਦੇ ਵੱਖ-ਵੱਖ ਖਿੱਤਿਆਂ ਵਿੱਚ ਰਹਿੰਦੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਭਾਸ਼ਾਵਾਂ ਬੋਲਦੇ ਹਨ। ਇਸ ਤਰ੍ਹਾਂ ਸਾਡੇ ਦੇਸ਼ ਭਾਰਤ ਵਿੱਚ ਵੀ ਵੱਖ-ਵੱਖ ਪ੍ਰਾਂਤਾਂ ਦੇ ਲੋਕ ਭਾਸ਼ਾਵਾਂ ਨੂੰ ਬੋਲਦੇ ਹੈ। ਭਾਸ਼ਾ ਇੱਕ ਸੰਚਾਰ ਦਾ ਸਾਧਨ ਹੈ, ਜਿਸ ਦੇ ਰਾਹੀਂ ਮਨੁੱਖ ਆਪਣੀ ਗੱਲਬਾਤ ਨੂੰ ਦੂਸਰੇ ਵਿਅਕਤੀ ਤੱਕ ਪਹੁੰਚਾਉਂਦਾ ਹੈ। ਸੋ ਆਪਾਂ ਹੁਣ ਇਸ ਨੂੰ ਅੱਗੇ ਪੜ੍ਹਦੇ ਹਾਂ। ਹੁਣ ਗੱਲ ਕਰਦੇ ਹਾਂ ਉਪਭਾਸ਼ਾਵਾਂ ਦੀ। ਪੰਜਾਬ ਦੀਆਂ ਉਪਭਾਸ਼ਾਵਾਂ, ਪੰਜਾਬੀ ਭਾਸ਼ਾ ਆਪਣੀ ਜੋ ਮਾਂ ਬੋਲੀ ਹੈ ਪੰਜਾਬ ਦੇ ਬੱਚਿਆਂ ਦੀ, ਤਾਂ ਇਸ ਦੇ ਵਿੱਚ ਅੱਗੇ ਜਾ ਕੇ ਜਦੋਂ ਭੂਗੋਲਿਕ ਸਥਿਤੀਆਂ 'ਤੇ ਕਹਿ ਦਿੰਦੇ ਆ ਕਿ ਥੋੜ੍ਹੇ ਜਿਹੀ ਕਿਲੋਮੀਟਰ ਤੱਕ ਜਾ ਕੇ ਜਿਹੜੀਆਂ ਭਾਸ਼ਾਵਾਂ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਆਉਣਾ ਸ਼ੁਰੂ ਹੋ ਜਾਂਦਾ। ਸੋ ਆਪਾਂ ਉਪਭਾਸ਼ਾਵਾਂ ਦੀ ਗੱਲ ਕਰਦੇ ਹਾਂ ਕਿ ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ ਕਿਹੜੀਆਂ ਨੇ। ਪੁਰਾਣੇ ਸਮਿਆਂ ਵਿੱਚ ਵਿਸ਼ੇਸ਼ ਭੂਗੋਲਿਕ ਹਾਲਤ ਹੋ ਭੂਗੋਲਿਕ ਹਾਲਾਤ ਹੋਣ ਕਰਕੇ ਅਤੇ ਆਵਾਜਾਈ ਦੀਆਂ ਸਹੂਲਤਾਂ ਨਾ ਹੋਣ ਕਰਕੇ ਇੱਕ ਖਿੱਤੇ ਦੇ ਲੋਕ ਦੂਜੇ ਖਿੱਤੇ ਦੇ ਲੋਕਾਂ ਨਾਲ ਕੋਈ ਬਹੁਤਾ ਮੇਲ ਜੋਲ ਨਹੀਂ ਹੁੰਦਾ ਸੀ। ਜਿਸ ਦੇ ਵਿੱਚ ਹੁਣ ਗੱਲ ਕਰਾਂਗੇ ਪੰਜਾਬੀ ਦੀ ਭਾਸ਼ਾ, ਜਿਸ ਵਿੱਚ ਉਪਭਾਸ਼ਾਵਾਂ ਨੇ ਮਾਝੀ, ਮਲਵਈ, ਦੁਆਬੀ, ਪੁਆਧੀ ਅਤੇ ਪੋਠੋਹਾਰੀ। ਹੁਣ ਜੇ ਗੱਲ ਕਰੀਏ ਮਾਝੀ ਭਾਸ਼ਾ, ਇਹ ਕਿਹੜੇ ਕਿਹੜੇ ਪੰਜਾਬ ਦੇ ਕੇਂਦਰੀ ਹਿੱਸੇ ਆ ਜਿੱਥੇ ਇਹ ਜ਼ਿਆਦਾ ਬੋਲੀ ਜਾਂਦੀ ਹੈ। ਜੇ ਗੱਲ ਕਰੀਏ ਅੰਮ੍ਰਿਤਸਰ, ਤਰਨ ਤਾਰਨ ਅਤੇ ਗੁਰਦਾਸਪੁਰ ਇਸ ਦੇ ਕੇਂਦਰੀ ਪੁਆਇੰਟ ਨੇ, ਕੇਂਦਰੀ ਇਲਾਕੇ ਨੇ, ਜਿੱਥੇ ਦੇ ਆਸੇ-ਪਾਸੇ ਅਤੇ ਉਹਨਾਂ ਸ਼ਹਿਰਾਂ ਦੇ ਵਿੱਚ ਜ਼ਿਆਦਾ ਜਿਹੜੀ ਬੋਲਬਾਲੀ ਆ ਉਹ ਮਾਝੀ ਭਾਸ਼ਾ ਦਾ ਹੈ।
ਅੰਮ੍ਰਿਤਸਰ, ਤਰਨ ਤਾਰਨ। ਤੇ ਇਸ ਤੋਂ ਇਲਾਵਾ ਆਪਾਂ ਟਕਸਾਲੀ ਬੋਲੀ ਵੀ ਮਾਝੀ ਭਾਸ਼ਾ ਨੂੰ ਹੀ ਮੰਨਦੇ ਹਾਂ, ਜੋ ਕਿ ਦਫ਼ਤਰੀ ਅਖਬਾਰਾਂ ਤੇ ਸਾਹਿਤਿਕ ਚੀਜ਼ਾਂ ਜੋ ਇਹਦੇ ਵਿੱਚ ਛਪਦੀਆਂ ਨੇ, ਤਾਂ ਉਹ ਮਾਝੀ ਜਿਹੜੀ ਬੋਲੀ ਆ ਉਸਨੂੰ ਇਸ ਦਾ ਮਾਣ ਪ੍ਰਾਪਤ ਹੈ ਟਕਸਾਲੀ ਬੋਲੀ ਦਾ, ਕਿਉਂਕਿ ਇੱਕ ਇਹ ਜਿਹੜਾ ਅੰਮ੍ਰਿਤਸਰ ਤੇ ਲਾਹੌਰ ਹੈ ਇਲਾਕੇ ਬਹੁਤ ਪੁਰਾਣੇ ਰਹੇ ਹੈ, ਇੱਕ ਪ੍ਰਮਾਣਿਕ ਤੇ ਇੱਕ ਇਤਿਹਾਸਿਕ ਹੋਣ ਕਰਕੇ ਇਸ ਨੂੰ ਟਕਸਾਲੀ ਭਾਸ਼ਾ ਦਾ ਜਿਹੜਾ ਮਾਣ ਪ੍ਰਾਪਤ ਹੈ। ਇਸ ਤੋਂ ਬਾਅਦ ਗੱਲ ਕਰੀਏ ਮਲਵਈ। ਮਲਵਈ ਪੰਜਾਬ ਦੇ ਜਿਹੜੇ ਇਲਾਕੇ ਨੇ ਮੁਕਤਸਰ, ਫਰੀਦਕੋਟ, ਬਠਿੰਡਾ, ਮੋਗਾ ਤੇ ਇਹ ਅਹਿਮ ਜਿਹੜੇ ਖਾਸ ਜਿਹੜੇ ਇਲਾਕੇ ਨੇ ਜਿੱਥੇ ਮ ਮਲਵਈ ਬੋਲੀ ਦਾ ਜਿਹੜਾ ਜ਼ਿਆਦਾ ਬੋਲਬਾਲਾ ਹੈ। ਦੁਆਬੀ। ਦੁਆਬੀ ਭਾਸ਼ਾ ਦੁਆਬੇ ਦੇ ਇਲਾਕੇ ਜਲੰਧਰ, ਕਪੂਰਥਲਾ ਦੇ ਵਿੱਚ ਜ਼ਿਆਦਾ ਬੋਲੀ ਜਾਂਦੀ ਹੈ ਤੇ ਇਸ ਤੋਂ ਬਿਨਾਂ ਹੋਰ ਵੀ ਬਹੁਤ ਇਲਾਕੇ ਆ ਜਿੱਥੇ ਇਹ ਭਾਸ਼ਾ ਦਾ ਬੋਲਬਾਲਾ ਹੈ। ਪੁਆਧੀ। ਪੁਆਧ ਦੇ ਭਾਵ ਹੁੰਦਾ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ। ਪੁਆਧ ਪੰਜਾਬ ਦੇ ਪੂਰੇ ਵਿਭਾਗ ਨੂੰ ਵੀ ਪੰਜਾਬ ਦੇ ਪੂਰੇ ਵਿਭਾਗ ਨੂੰ ਵੀ ਕਿਹਾ ਜਾਂਦਾ ਹੈ। ਜ਼ਿਲ੍ਹਾ ਰੂਪਨਗਰ, ਅੰਬਾਲਾ, ਲੁਧਿਆਣਾ, ਜਿੱਥੇ ਇਹ ਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ, ਰੂਪਨਗਰ, ਅੰਬਾਲਾ ਤੇ ਲੁਧਿਆਣਾ ਦੇ ਇਲਾਕਿਆਂ ਵਿੱਚ। ਪੋਠੋਹਾਰੀ, ਜੋ ਕਿ ਪ੍ਰਾਚੀਨ ਸਮਿਆਂ ਵਿੱਚ ਪਾਲੀ ਭਾਸ਼ਾ ਦਾ ਕੇਂਦਰ ਰਿਹਾ। ਸੋ ਹੁਣ ਇਸ ਦੇ ਨਾਲ ਸੰਬੰਧਿਤ ਤੁਹਾਨੂੰ ਪੇਪਰ ਵਿੱਚ ਜਿਹੜੇ ਪ੍ਰਸ਼ਨ ਪੁੱਛੇ ਜਾ ਸਕਦੇ ਨੇ: ਭਾਸ਼ਾ ਕਿਉਂ ਜ਼ਰੂਰੀ ਹੈ? ਭਾਸ਼ਾ ਦਾ ਅਰਥ ਕੀ ਹੈ? ਤੁਹਾਡੀ ਮਾਤ ਭਾਸ਼ਾ ਕਿਹੜੀ ਹੈ? ਉਪਬੋਲੀ ਤੋਂ ਤੁਸੀਂ ਕੀ ਸਮਝਦੇ ਹੋ? ਅੱਗੇ ਤੁਹਾਡੇ ਵਿੱਚੋਂ ਮਲਵਈ, ਮਾਝੀ, ਪੁਆਧੀ, ਦੁਆਬੀ ਇਹ ਸਾਰੀਆਂ ਭਾਸ਼ਾਵਾਂ ਕਿਹੜੇ ਇਲਾਕੇ ਵਿੱਚ ਬੋਲੀਆਂ ਜਾਂਦੀਆਂ ਨੇ? ਇਹ ਪ੍ਰਸ਼ਨ ਪੁੱਛੇ ਜਾ ਸਕਦੇ ਨੇ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਹਰ ਤਰ੍ਹਾਂ ਦੀ ਪੰਜਾਬੀ ਭਾਸ਼ਾ ਦੀ ਵੀਡੀਓ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।